Hello, good morning guys, Radhe Radhe. ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਮੈਂ ਵੀ ਠੀਕ ਹਾਂ। ਹਾਂਜੀ, ਅੱਜ ਦੀ ਮਾਰਨਿੰਗ ਹੋ ਗਈ ਹੈ ਤੇ ਮਾਰਨਿੰਗ ਮੇਰੀ ਕੱਲੀ ਦੀ ਨਹੀਂ ਹੋਈ, ਦੇਖ ਲਓ, ਅੱਜ ਮੇਰੇ ਘਰ ਆਏ ਛੋਟੇ ਛੋਟੇ ਮਹਿਮਾਨ। ਇਹ ਮੇਰੀ ਵੱਡੀ ਦੀਦੀ ਨਨਾਣ ਦਾ ਲੜਕਾ ਤੇ ਉਹਦੀ ਕੁੜੀ ਹੈ ਤੇ ਮੇਰੀ ਵੱਡੀ ਜਠਾਣੀ ਬਬੀਤਾ ਭਾਬੀ ਦਾ ਲੜਕਾ ਹੈ, ਠੀਕ ਹੈ ਨਾ? ਹੈਲੋ ਕਰੋ ਸਾਰੇ, ਹੈਲੋ। ਹੁਣ ਮੇਰੀ ਦੀਦੀ ਵੀ ਆਏ ਸੀ, ਵੱਡੇ ਨਨਾਣ, ਤੇ ਉਹ ਵੀ ਬੈਠੇ ਥੋੜਾ ਟਾਈਮ ਬਹਿ ਖਲੋ ਕੇ ਹੁਣ ਉਹ ਨੀਚੇ ਗਏ ਨੇ। ਤੇ ਮੈਂ ਉਦੋਂ ਸ਼ਾਟ ਲਿਆ ਨੀਗਾ ਸਵੇਰੇ ਸਵੇਰੇ, ਮੈਂ ਕਿਹਾ ਵੀਡੀਓ ਦੀ ਕੀ ਸ਼ੁਰੂਆਤ ਕਰੀਏ। ਤੇ ਹਜੇ ਅਸੀਂ ਨਾਸ਼ਤਾ ਪਾਣੀ ਕੁਛ ਨਹੀਂ ਕੀਤਾ। ਤੇ ਫਿਰ ਮੈਂ ਉਹਨਾਂ ਨੂੰ ਵੀ ਪੁੱਛਿਆ, ਉਹ ਕਹਿੰਦੇ ਮੈਂ ਤੇ ਖਾ ਕੇ ਆਈ ਹਾਂ ਨੇਹਾ। ਤੇ ਚਲੋ ਹੁਣ ਮੈਂ ਆਪਣੇ ਬਾਊ ਜੀ ਨੂੰ ਕਰਾਂ ਫੋਨ ਤੇ ਉਹਨਾਂ ਲਈ ਬਣਾਈਏ ਆਪਾਂ ਨਾਸ਼ਤਾ ਪਾਣੀ, ਠੀਕ ਹੈ? ਨਾਸ਼ਤਾ ਪਾਣੀ ਨੂੰ ਚਾਹ ਹੀ ਬਣਦੀ ਹੈ ਨਾਲ। ਤੇ ਫਿਰ ਮਿਲਦੇ ਆ ਤੁਹਾਨੂੰ ਥੋੜੀ ਦੇਰ ਵਿੱਚ, ਠੀਕ ਹੈ ਨਾ? ਆਪਣਾ ਆਪਣਾ ਨਾਮ ਦੱਸੋ।
ਵੰਸ਼।
हाँ?
ਵੰਸ਼।
वंश। और आपका?
ਨਵਿਆ।
नव्या। और आपका? हैं?
<laughs>
ਕੀ?
ਮੇਰਾ ਚਿਰਾਗ।
चिराग। डुग्गू, डुग्गू का नाम चिराग है ना डुग्गू?
नन्नू का नाम नव्या।
नव्या। और?
व्यांश।
व्यांश। वाओ, कितने क्यूटी क्यूटी नाम है ना आप सबके।
हम दोनों आए हैं।
आप तीनों आए हो। ओ, टफी भी आ गई आ, टफी आ गई आ। ये देख, ਪੈਰ ਮਾਰਦੀ ਪਈ। ये देखो, ਟਫੀ ਆ ਗਈ। ਹਾਂ, ਦੱਸ। ਬੈਠ ਜਾਓ, ਬੈਠ ਜਾਓ, ਕੁਛ ਨਹੀਂ ਕਹਿਣਾ ਉਹਨਾਂ ਨੇ ਉਹਨੇ, ਠੀਕ ਹੈ? ਆਪਣੀ ਚੀਜ਼ ਚੱਕੋ, ਕਿਹਦੀ ਚੀਜ਼ ਆ ਪਹਿਲੇ ਤੇ। ਹਾਂ, ਖਾਓ ਫਿਰ, ਚਲੋ। क्यों? लवली चाचू ने लिया के दिए है ना, ਖਾ ਲਓ, ਖਾ ਲਓ। ਤੁਸੀਂ ਛੇਤੀ ਛੇਤੀ ਖਾ ਲਓ, ਨਹੀਂ ਤੇ ਟਫੀ ਨੇ ਖਾ ਲੈਣੀ ਆ ਕੇ ਤੁਹਾਡੀ ਮੈਗੀ। ਹਾਂ, ਉਹ ਦੇਖ ਲਓ, ਟਫੀ ਦੇਖਣ ਡਈ ਤੁਹਾਡੇ ਵੱਲ। ਕਿਹਦੇ ਵੱਲ ਦੇਖਣ ਡਈ? ਡੁੱਗੂ ਵੱਲ ਕਿ ਵੰਸ਼ ਵੱਲ? ਨਵਿਆ ਵੱਲ ਦੇਖਦੀ ਪਈ ਐ। ਨਵਿਆ ਕੋਲੋਂ ਲੈਣਾ ਟਫੀ ਨੇ। ਹਾਂਜੀ, ਤੇ ਬੱਚਿਆਂ ਨੇ ਕੀਤੀ ਫਰਮਾਇਸ਼ ਮੈਗੀ ਦੀ ਤੇ ਅਸੀਂ ਬੱਚਿਆਂ ਨੂੰ ਮੈਗੀ ਬਣਾ ਦਿੱਤੀ। ਯਮੀ ਹੈ ਸੱਚੀ? ਸਾਡੇ ਦੀਦੀ ਆਏ ਹੋਏ, ਜੋਤੀ ਦੀਦੀ। ਮੈਗੀ ਖਾ ਰਹੇ ਹੋ? ਹੋਰ ਕੀ ਖਾਣਾ ਫਿਰ? ਇਸ ਤੋਂ ਬਾਅਦ ਕੀ ਆਏ ਹੈਂ? ਨਿਊਡਲ ਖਾਣੇ? ਨਿਊਡਲ ਨਹੀਂ?
ਨਿਊਡਲ ਵੀ ਇਹਦੇ ਵਰਗੇ ਹੀ ਆ। ਟਾਫੀ, ਟਾਫੀ ਨੂੰ ਰੋਟੀ ਹਲੇ ਪਾਣੀ ਆ ਆਪਾਂ। ਆਹੋ, ਬਿਸਕੁਟ ਖਾਏ ਕਰਦੀ ਆ। ਹਾਂਜੀ, ਤੇ ਗਾਇਸ, ਦੀਦੀ ਹੋਰੀ ਚਲੇ ਗਏ ਆ, ਬੱਚੇ ਵੀ ਚਲੇ ਗਏ ਆ। ਤੇ ਬੱਚੇ ਬਹੁਤ ਜਿੱਦ ਕਰ ਰਹੇ ਸੀ ਕਿ ਅਸੀਂ ਰਹਿਣਾ। ਫਿਰ ਦੀਦੀ ਕਹਿੰਦੇ ਕਿ ਨਹੀਂ, ਤੁਸੀਂ ਆ ਜਾਓ, ਬਾਅਦ ਚੋਂ ਸ਼ਰਾਰਤਾਂ ਕਰੋਗੇ। ਮੈਂ ਵੀ ਤੇ ਕਿਹਾ ਸੀ ਛੱਡ ਜਾਓ ਦੀਦੀ, ਕੋਈ ਨਹੀਂ, ਮੈਂ ਛੱਡ ਆਊਂਗੀ ਉੱਧਰ। ਤੇ ਫਿਰ ਦੀਦੀ ਲੈ ਹੀ ਗਏ ਬੱਚਿਆਂ ਨੂੰ ਵੀ। ਤੇ ਹੁਣ ਨਾ ਟਾਈਮ 12 ਵੱਜ ਰਹੇ ਨੇ ਤੇ ਸਾਨੂੰ ਲੱਗੀ ਭੁੱਖ। ਐਕਚੁਅਲੀ ਦੀਦੀ ਬੈਠੇ ਹੋਏ ਸੀ, ਉਦੋਂ ਹੀ ਮੈਂ ਆਪਣੇ ਬਾਊ ਜੀ ਨੂੰ ਵੀ ਰੋਟੀ ਬਣਾਤੀ ਸੀ, ਨਾਲ ਫਿਰ ਮੈਂ ਕੌਫੀ ਬਣਾ ਲਈ, ਚਾਹ ਨਹੀਂ ਬਣਾਈ ਅੱਜ, ਦੀਦੀ ਨੂੰ ਵੀ ਪਿਲਾਈ, ਖੁਦ ਵੀ ਪੀਤੀ ਕੌਫੀ। ਤੇ ਮੈਂ ਰੋਟੀ ਨਹੀਂ ਖਾਧੀ ਤੇ ਪਰੌਂਠੀ ਮੇਰਾ ਦਿਲ ਨਹੀਂ ਕਰਦਾ ਸਵੇਰੇ ਸਵੇਰੇ ਖਾਣ ਨੂੰ। ਤੇ ਹੁਣ ਮੈਨੂੰ ਪੈ ਰਹੀ ਖੋਈ, ਮੈਨੂੰ ਭੁੱਖ ਲੱਗ ਰਹੀ। ਤੇ ਫਿਰ ਮੈਂ ਉੱਠੀ, ਟਫੀ ਨੂੰ ਵੀ ਰੋਟੀ ਪਾਈ, ਟਫੀ ਦੀ ਸਬਜ਼ੀ ਪਈ ਹੋਈ ਸੀ ਰਾਤ ਦੀ, ਉਹਦੇ ਨਾਲ ਪਾਏ ਇਹਨੂੰ ਦੋ ਫੁਲਕੇ। ਤੇ ਮੈਂ ਲੈ ਆਈ ਹਾਂ ਖਰਬੂਜਾ ਖਾਣ ਲਈ, ਨਾਲ ਮੇਰਾ ਮੈਂਗੋ ਸ਼ੇਕ ਪਿਆ ਅੱਧਾ ਗਲਾਸ ਰਾਤ ਦਾ, ਹੁਣ ਮੈਂ ਉਹ ਪੀਆਂਗੀ ਤੇ ਥੋੜ੍ਹਾ ਜਿਹਾ ਕਰ ਲਾਂਗੀ ਆਸਰਾ। ਫਿਰ ਦੁਪਹਿਰੀ ਦੇਖਦੇ ਹਾਂ ਅੱਜ ਅਸੀਂ ਕੀ ਬਣਾਉਣਾ ਹੈ। ਹਾਂਜੀ, ਤੇ ਗਾਇਸ, ਟਾਈਮ ਸ਼ਾਮ ਦੇ 6:30 ਹੋ ਰਹੇ ਆ ਤੇ ਬੱਤੀ ਚਲੀ ਗਈ ਹੋਈ ਹੈ, ਗਰਮੀ ਬਹੁਤ ਲੱਗ ਰਹੀ ਹੈ। ਤੇ ਮੈਂ ਵੀ ਕੱਪੜੇ ਤੈਅ ਲਾ ਕੇ ਹੁਣੇ ਹਟੀ ਸੀਗੀ, ਕੱਪੜੇ ਰੱਖਣੇ ਅਲਮਾਰੀ 'ਚ। ਤੇ ਟਫੀ ਨੂੰ ਬਾਊ ਜੀ ਲੈ ਕੇ ਗਏ ਸੀਗੇ ਬਾਹਰ ਕਿ ਗਰਮੀ ਹੋ ਗਈ ਹੈ, ਤੇ ਨਾਲੇ ਸਵੇਰ ਦੀ ਅੰਦਰ ਹੀ ਹੁਣ ਰਹਿੰਦੀ ਹੈਗੀ ਜ਼ਿਆਦਾ, ਬਾਹਰ ਜਾਂਦੀ ਨਹੀਂ ਹੈਗੀ ਕਿਉਂਕਿ ਗਰਮੀ ਹੈ ਨਾ, ਤੇ ਫਿਰ ਏਸੀ ਲੱਗਾ ਰਹਿੰਦਾ, ਇੱਥੇ ਰਹਿੰਦੀ ਆ। ਮੈਂ ਬੀ ਖਾ ਰਹੀ ਸੀ, ਨਾਲ ਹੀ ਉੱਧਰੋਂ ਆਈ ਦਰਵਾਜ਼ੇ ਵੱਲੋਂ, ਮੇਰੇ ਮੂੰਹ ਵੱਲ ਦੇਖਣ ਲੱਗ ਪਈ ਕਿ ਮਤਲਬ ਕੀ ਖਾਂਦੀ ਪਈ ਹੈ। ਪਿੱਛੇ ਕਿੱਦਾਂ ਕੋਲ ਐ ਨੀ ਪੁੱਤ, ਤੇਰੇ ਮਤਲਬ ਦੀ ਚੀਜ਼ੀ ਆ, ਤੂੰ ਖਾ ਲੂੰਗਾ ਦੱਸ ਵੀ। ਆ ਲੈ। ਖਾ ਲਈ? ਹੋਰ ਲਿਆਵਾਂ? ਆ ਲੈ। ਇੱਕ ਮਿੰਟ, ਕੀ ਹੋ ਗਿਆ, ਕੀ ਹੋ ਗਿਆ? ਦਿੰਨੀ ਆ। ਤੂੰ ਟਿੱਡੀਏ, ਤੂੰ ਨਾ ਕੁਛ ਛੱਡੀਂ, ਤੂੰ ਕੁਛ ਨਾ ਛੱਡੀਂ, ਤੂੰ ਸਾਰੇ ਸਵਾਦ ਲਾਣੇ ਹੁੰਦੇ ਆ। ਅੱਛਾ, ਜਾ ਬਾਹਰ ਘੁੰਮ ਲੈ, ਮੈਂ ਆਨੀ ਆ। ਮੈਂ ਖਲਾਰਾ ਸਾਂਭ ਕੇ ਆਨੀ ਆ ਪੁੱਤਰ, ਮੈਂ ਖਲਾਰਾ ਸਾਂਭ ਕੇ ਆਨੀ ਆ। ਤੂੰ ਜਾ ਬਾਹਰ ਘੁੰਮ ਲੈ, ਅੱਜ ਕੱਲ੍ਹ ਤੂੰ ਬਾਹਰ ਨਹੀਂ ਘੁੰਮਦੀ ਹੈਗੀ। ਜੀ ਤੇ ਗਾਇਸ, ਟਾਈਮ ਨਾ 7:15 ਹੋ ਰਹੇ ਆ ਸ਼ਾਮ ਦੇ, ਤੇ ਮੈਂ ਨਾ ਬੀ ਬੂ ਖਾਂਦੀ ਪਈ ਸੀ ਤੇ ਖਲਾਰਾ ਪੈ ਗਿਆ ਫਿਰ, ਤੇ ਮੈਂ ਸੋਚਿਆ ਚੱਲ ਨੇਹਾ ਇੱਕ ਵਾਰੀ ਸਫਾਈ ਕਰ ਲੈਂਦੇ ਹਾਂ ਦੁਬਾਰਾ। ਹਾਂਜੀ, ਤੇ ਗਾਇਸ, ਮੈਂ ਨਾ ਸਾਫ਼ ਸਫਾਈ ਵੀ ਕਰ ਲਈ, ਕਿਚਨ ਕਲੀਨ ਵੀ ਕਰ ਲਿਆ, ਬਰਤਨ ਵੀ ਧੋ ਲਏ, ਸਾਰਾ ਕੰਮ ਕਰ ਲਿਆ। ਤੇ ਹੁਣ ਆ ਗਈ ਮੇਰੀ ਡਿਨਰ ਦੀ ਵਾਰੀ ਤੇ ਮੈਂ ਰੋਟੀ ਲੱਗੀ ਹਾਂ ਬਣਾਉਣ। ਤੁਸੀਂ ਦੱਸੋ ਮੈਂ ਕੀ ਬਣਾਉਂਗੀ ਅੱਜ?
ਲਗਾ ਲਿਆ ਅੰਦਾਜ਼ਾ ਮੈਂ ਕੀ ਬਣਾਉਣਾ ਹੈ? ਲਗਾ ਲਿਆ ਨਾ ਅੰਦਾਜ਼ਾ? ਸ਼ਿਮਲਾ ਮਿਰਚ ਨਹੀਂ ਬਣਾਉਣੀ ਮੈਂ। ਹਾਂਜੀ, ਮੈਂ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ ਨਹੀਂ ਬਣਾ ਰਹੀ, ਨਾ ਹੀ ਸ਼ਿਮਲਾ ਮਿਰਚ ਨਾਲ ਕੋਈ ਹੋਰ ਚੀਜ਼ ਬਣਾ ਰਹੀ ਹਾਂ। ਹਾਂ, ਮੈਂ ਬਣਾਉਣ ਲੱਗੀ ਹਾਂ ਅੱਜ Cheese chilli, ਤੇ ਆਫ ਕੋਰਸ ਉਹਦੇ ਵਿੱਚ ਸ਼ਿਮਲਾ ਮਿਰਚ ਦੀ ਜ਼ਰੂਰਤ ਹੈਗੀ ਹੈ। ਤੇ ਅੱਜ ਮੈਂ ਤੁਹਾਨੂੰ ਦਵਾਂਗੀ Cheese chilli ਦੀ ਰੈਸਿਪੀ, ਜਿਸ ਤਰੀਕੇ ਨਾਲ ਮੈਂ ਬਣਾਉਂਦੀ ਹਾਂ, ਠੀਕ ਹੈ ਨਾ? ਤੇ ਸਾਰਾ ਸਮਾਨ ਮੇਰੇ ਕੋਲ ਪਿਆ ਹੋਇਆ ਆਲਰੇਡੀ, ਬਸ ਪਨੀਰ ਨਹੀਂ ਸੀਗਾ ਤੇ ਉਹ ਮੈਂ ਇਹਨਾਂ ਨੂੰ ਫੋਨ ਕਰਤਾ ਹੈ, ਇਹ ਮੈਨੂੰ ਲਿਆ ਕੇ ਦੇ ਦਿੰਦੇ ਆ ਤੇ ਓਨਾ ਚਿਰ ਅਸੀਂ ਬਾਕੀ ਤਿਆਰੀ ਕਰ ਲੈਂਦੇ ਹਾਂ, ਠੀਕ ਹੈ ਜੀ। ਓਕੇ, ਤੇ ਗਾਇਸ, Cheese chilli ਲਈ ਮੇਰੀ ਸ਼ਿਮਲਾ ਮਿਰਚ ਵੀ ਕਟੂ ਗਈ ਔਰ ਪਿਆਜ਼ ਵੀ ਮੈਂ ਕੱਟ ਲਏ ਹੈਗੇ ਆ। ਤੇ ਇਹਦੇ ਵਿੱਚ ਮੈਂ ਮਸਾਲਾ ਗ੍ਰਾਈਂਡਰ ਕੀਤਾ, ਹਰੀ ਮਿਰਚ, ਅਦਰਕ ਔਰ ਲਸਣ, ਠੀਕ ਹੈ ਜੀ। ਤੇ ਬਸ ਹੁਣ ਮੈਂ ਕਰ ਰਹੀ ਹਾਂ ਪਨੀਰ ਦੀ ਵੇਟ। ਤੇ ਗਾਇਜ਼, ਮੈਨੂੰ ਬਾਊ ਜੀ ਨੇ ਪਨੀਰ ਲਿਆਤਾ ਹੈ ਤੇ ਇਹਦੇ ਵਿੱਚ ਹੁਣ ਅਸੀਂ ਪਾਵਾਂਗੇ ਥੋੜ੍ਹਾ ਜਿਹਾ ਅਰਾਰੋਟ ਤੇ ਥੋੜ੍ਹਾ ਜਿਹਾ ਪਾਵਾਂਗੇ ਮੈਦਾ ਤੇ ਹਲਕੀ ਜਿਹੀ ਬਲੈਕ ਪੇਪਰ ਪਾਊਡਰ, ਠੀਕ ਹੈ, ਤੇ ਹਲਕਾ ਜਿਹਾ ਨਮਕ ਪਾ ਕੇ ਫਿਰ ਕਲਰ ਵਾਲੇ ਪਾਣੀ 'ਚ ਡੁਬੋ ਕੇ, ਤੇ ਮੈਂ ਤੁਹਾਨੂੰ ਦੱਸੀ ਜਾਵਾਂਗੀ, ਤੇ ਫਿਰ ਉਹਨੂੰ ਕਰਨਾ ਆਪਾਂ ਫਰਾਈ, ਠੀਕ ਹੈ। ਪਹਿਲੇ ਮੈਂ ਇਹ 'ਚ ਅਰਾਰੋਟ ਤੇ ਮੈਦਾ ਥੋੜ੍ਹਾ ਜਿਹਾ ਪਾ ਕੇ ਮੈਂ ਇਹਨੂੰ ਮਿਕਸ ਕਰ ਲਵਾਂ, ਠੀਕ ਹੈ। ਹਾਂਜੀ, ਤੇ ਮੈਂ ਦੇਖ ਲਓ ਇਹ 'ਚ ਪਾ ਦਿੱਤਾ ਹੋਇਆ ਆਪਣਾ ਮੈਦਾ ਤੇ ਅਰਾਰੋਟ ਤੇ ਕਾਲੀ ਮਿਰਚ ਪਾਊਡਰ, ਠੀਕ ਹੈ। ਤੇ ਇਹਦੇ ਵਿੱਚ ਨਾ ਮੈਂ ਕਲਰ ਲਈ ਪਾਈ ਦੇਗੀ ਮਿਰਚ, ਵੈਸੇ ਕਲਰ ਵੀ ਪਾ ਸਕਦੇ ਹਾਂ, ਤੇ ਕਲਰ ਮੇਰੇ ਕੋਲ ਇਸ ਟਾਈਮ ਨਾ ਰੈੱਡ ਨਹੀਂ ਸੀ, ਔਰੇਂਜ ਸੀਗਾ, ਤੇ ਇਸ ਲਈ ਮੈਂ ਦੇਗੀ ਮਿਰਚ ਪਾ ਕੇ ਕਲਰ ਵਾਲੀ ਤੇ ਪਾਣੀ ਪਾਇਆ, ਹਲਕਾ ਜਿਹਾ ਨਮਕ ਪਾਇਆ। ਹੁਣ ਇਹਨੂੰ ਇਹਦੇ 'ਤੇ ਰੱਖ ਮਿਕਸ ਕਰ ਦਾਂਗੇ, ਕਲਰ ਆ ਜਾਏਗਾ, ਠੀਕ ਹੈ। ਤੇ ਫਿਰ ਇੱਧਰ ਮੈਂ ਪਾ ਲਿਆ ਘਿਓ ਤੇ ਇਹਨੂੰ ਮੈਂ ਕਰ ਲਾਂਗੀ ਫਰਾਈ, ਠੀਕ ਹੈ ਜੀ।
ਹਾਂਜੀ, ਤੇ ਤੁਸੀਂ ਦੇਖ ਸਕਦੇ ਹੋ ਮੈਂ ਪਨੀਰ ਸਾਰਾ ਵਿੱਚ ਪਾਤਾ ਹੈ ਤੇ ਇਹਨੂੰ ਹੁਣ ਮੈਂ ਮੀਡੀਅਮ ਗੈਸ ਤੇ ਪਕਾ ਲੂੰਗੀ, ਦੋਨੋਂ ਪਾਸੋਂ ਫਰਾਈ ਕਰ ਲਾਂਗੀ। ਹਾਂਜੀ, ਤੇ ਪਨੀਰ ਮੇਰਾ ਦੋਨੋਂ ਪਾਸੋਂ ਲਗਭਗ ਫਰਾਈ ਹੋ ਗਿਆ ਹੈ ਤੇ ਹੁਣ ਇਹਨੂੰ ਆਪਾਂ ਨਿਕਾਲ ਲੈਂਦੇ ਹਾਂ ਪਲੇਟ ਵਿੱਚ। ਔਰ ਤੁਸੀਂ ਦੇਖ ਸਕਦੇ ਹੋ ਪਨੀਰ ਫਰਾਈ ਹੋ ਗਿਆ ਬਹੁਤ ਅੱਛਾ, ਠੀਕ ਹੈ। ਤੇ ਹੁਣ ਇਹਨੂੰ ਅਸੀਂ ਲਗਾਵਾਂਗੇ ਤੜਕਾ ਤੇ ਘਿਓ ਹੈਗਾ ਜ਼ਿਆਦਾ, ਇਹਨੂੰ ਪਹਿਲੇ ਨਿਕਾਲ ਲਈਏ ਆਪਾਂ ਥੋੜ੍ਹਾ ਜਿਹਾ। ਹਾਂਜੀ, ਤੇ ਘਿਓ ਤੁਸੀਂ ਦੇਖਿਆ ਮੈਂ ਨਿਕਾਲ ਲਿਆ ਹੈ। ਹੁਣ ਇਹਨੂੰ ਅਸੀਂ ਤੜਕਾ ਲਗਾਵਾਂਗੇ, ਜਿਹੜਾ ਤੜਕਾ ਅਸੀਂ ਤਿਆਰ ਕੀਤੇ ਦਾ। ਪਹਿਲੇ ਜੋ ਅਸੀਂ ਆਪਣਾ ਅਦਰਕ, ਲਸਣ, ਹਰੀ ਮਿਰਚ ਆ, ਉਹਨੂੰ ਭੁੰਨ ਲਵਾਂਗੇ। ਹੁਣ ਇਹਦੇ ਵਿੱਚ ਆਪਣੇ ਅਸੀਂ ਪਿਆਜ਼ ਪਾਵਾਂਗੇ ਤੇ ਨਾਲ ਹੀ ਪਾ ਦਾਂਗੇ ਸ਼ਿਮਲਾ ਮਿਰਚ ਵੀ। ਹੁਣ ਇਹਦੇ ਵਿੱਚ ਅਸੀਂ ਕੁਛ ਆਪਣੇ ਮਸਾਲੇ ਪਾ ਲਾਂਗੇ, ਠੀਕ ਹੈ, ਨੂਣ ਮਿਰਚ ਵਗੈਰਾ। ਜਿਹਦੇ ਵਿੱਚ ਕਿ ਮੈਂ ਪਾਵਾਂਗੀ ਸਭ ਤੋਂ ਪਹਿਲੇ ਨਮਕ ਆਪਣੇ ਹਿਸਾਬ ਨਾਲ, ਥੋੜ੍ਹੀ ਜਿਹੀ ਲਾਲ ਮਿਰਚ ਕਿਉਂਕਿ ਹਰੀ ਵੀ ਪਾਈ ਹੈ, ਥੋੜ੍ਹੀ ਜਿਹੀ ਕਲਰ ਵਾਲੀ ਲਾਲ ਮਿਰਚ, ਬਸ।
ਹੁਣ ਇਹਦੇ 'ਚ ਪਾਵਾਂਗੇ ਥੋੜੀ ਜਿਹੀ ਸੋਇਆ ਸੌਸ, ਥੋੜਾ ਜਿਹਾ ਵਿਨੇਗਰ, ਮੇਰੇ ਕੋਲ ਨਾ ਲਾਲ ਸੌਸ ਖਤਮ ਹੋਈ ਹੈ ਤੇ ਪੈਕੇਟ ਵਿੱਚ ਹੈ ਥੋੜੀ ਜਿਹੀ, ਮੈਂ ਇਹੀ ਪਾ ਦਾਂਗੀ। ਹੁਣ ਇਹਦੇ ਵਿੱਚ ਅਸੀਂ ਪਾਵਾਂਗੇ, ਪਾਣੀ ਲਵਾਂਗੇ, ਉਹਦੇ ਵਿੱਚ ਥੋੜਾ ਜਿਹਾ ਅਰਾਰੋਟ ਪਾਵਾਂਗੇ, ਜ਼ਿਆਦਾ ਨਹੀਂ ਪਾਣਾ, ਥੋੜਾ ਪਾਣਾ ਕਿਉਂਕਿ ਇਹ ਗਾੜਾ ਬਹੁਤ ਹੋ ਜਾਂਦਾ ਛੇਤੀ। ਇਹਨੂੰ ਘੋਲ ਕੇ ਤੇ ਇਹਦੇ ਵਿੱਚ ਪਾ ਦੇਵਾਂਗੇ। ਆ ਪਲੇਟ ਵਿੱਚ ਵੀ ਇਹੀ ਪਾਇਆ ਸੀਗਾ ਅਰਾਰੋਟ, ਤੇ ਮੈਂ ਜਿਹੜਾ ਰਹਿ ਗਿਆ ਸੀ ਜਿੱਥੇ ਪਨੀਰ ਕੀਤਾ ਸੀ ਉਹ ਵੀ ਸਾਰਾ ਮੈਂ ਪਾ ਦਵਾਂਗੀ। ਜੇ ਤੇ ਤੁਸੀਂ ਡਰਾਈ ਰੱਖਣਾ ਹੈ ਤਾਂ ਫਿਰ ਪਾਣੀ ਨਾ ਜ਼ਿਆਦਾ ਪਾਈਓ। ਮੈਂ ਹਲਕਾ ਹਲਕਾ ਰੱਖਾਂਗੀ, ਥੋੜਾ ਜ਼ਿਆਦਾ ਡਰਾਈ ਨਹੀਂ ਰੱਖਾਂਗੀ, ਥੋੜਾ ਸੋਸੀ ਰੱਖਾਂਗੀ, ਇਸ ਲਈ ਮੈਂ ਪਾਣੀ ਹੋਰ ਪਾ ਰਹੀ ਹਾਂ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਆਪਣਾ ਪਨੀਰ ਜਿਹੜਾ ਫਰਾਈ ਕੀਤਾ ਹੋਇਆ ਸੀ। ਇਹ ਥੋੜਾ ਨਾਲ ਨਾਲ ਚਿਪਕਿਆ, ਇਹਦੇ ਸਿੰਗਲ ਸਿੰਗਲ ਪੀਸ ਕਰਕੇ ਮੈਂ ਪਾ ਦਵਾਂਗੀ ਸਾਰਾ।
ਯਾਰ, ਮੈਨੂੰ ਨਾ ਮਿੱਠੀ ਸੌਸ ਚਾਹੀਦੀ ਹੈ, ਮਿੱਠੀ ਸੌਸ ਚਾਹੀਦੀ ਹੈ। ਹਾਂਜੀ, ਤੇ ਗਾਇਸ, ਤੁਸੀਂ ਦੇਖ ਸਕਦੇ ਹੋ ਚੀਜ਼ ਚਿੱਲੀ ਮੇਰੀ ਤਿਆਰ ਹੈ। ਬਸ ਮੈਂ ਨਾ ਕਲਰ ਨਹੀਂ ਪਾਇਆ ਸੀ, ਦੇਗੀ ਵਾਲਾ ਹੀ ਪਾਇਆ ਸੀ ਕਲਰ ਤੇ, ਬਟ ਕੈਮਰੇ 'ਚ ਪਤਾ ਨਹੀਂ ਕਿੱਦਾਂ ਦੀ ਲੱਗ ਰਹੀ ਹੈ, ਬਟ ਉੱਦਾਂ ਕਲਰ ਵੀ ਬਹੁਤ ਅੱਛਾ ਆਇਆ। ਥੋੜ੍ਹਾ ਜਿਹਾ ਨਾ ਹੁਣ ਇਹਦੇ ਵਿੱਚ ਕਮੀ ਪਤਾ ਕੀ ਹੈ, ਇੱਕ ਮੇਰੇ ਕੋਲ ਨਾ ਟੋਮੈਟੋ ਸੌਸ ਨਹੀਂ ਸੀਗੀ ਤੇ ਚੀਜ਼ ਚਿੱਲੀ ਥੋੜ੍ਹੀ ਮਿੱਠੀ ਹੁੰਦੀ ਹੈ ਤੇ ਬਾਕੀ ਨਮਕ ਮਿਰਚ ਬਹੁਤ ਅੱਛਾ। ਤੇ ਹੁਣ ਮੈਂ ਆਪਣੇ ਬਾਊ ਜੀ ਕੋਲੋਂ ਮੰਗਵਾਈ ਹੈ ਟੋਮੈਟੋ ਸੌਸ ਤੇ ਇਹਦੇ ਵਿੱਚ ਮੈਂ ਉਹ ਪਾਵਾਂਗੀ ਤੇ ਬਾਕੀ ਮੇਰੀ ਚੀਜ਼ ਚਿੱਲੀ ਰੈਡੀ ਹੈਗੀ ਹੈ। ਠੀਕ ਹੈ ਜੀ। ਹਾਂਜੀ, ਤੇ ਚੀਜ਼ ਚਿੱਲੀ ਗਈ ਬਣ ਤੇ ਹੁਣ ਇਹਦੇ ਨਾਲ ਨਾਨ ਵੀ ਹੋਣੇ ਚਾਹੀਦੇ ਆ। ਨਾਨ ਬਣਾਉਣ ਦੇ ਵੀ ਬਹੁਤ ਤਰੀਕੇ ਆ, ਕਈ ਕੁੱਕਰ 'ਚ ਬਣਾਉਂਦੇ ਆ, ਕਈ ਪਤੀਲੇ 'ਚ ਬਣਾਉਂਦੇ ਆ, ਜਿਹੜੇ ਹੋਮਮੇਡ ਹੁੰਦੇ ਆ। ਬਾਕੀ ਬਾਹਰ ਤੇ ਤੰਦੂਰ ਦੇ ਹੀ ਬਣਦੇ ਆ। ਹੋਮਮੇਡ ਇਸ ਤਰੀਕੇ ਨਾਲ ਬਣਾਉਂਦੇ ਆ, ਬਟ ਮੈਂ ਤਵੇ ਵਾਲੇ ਬਣਾਉਂਗੀ ਅੱਜ, ਠੀਕ ਹੈ। ਥੋੜ੍ਹੀ ਤਵੇ ਵਾਲੇ ਜਲਦੀ ਬਣ ਜਾਣਗੇ, ਹੈ ਨਾ। ਤੇ ਚਲੋ। ਹਾਂਜੀ, ਤੇ ਨਾਨ ਬਣਾਉਣ ਲਈ ਸਭ ਤੋਂ ਪਹਿਲੇ ਅਸੀਂ ਤਵੇ ਨੂੰ ਪੁੱਠਾ ਕਰਕੇ ਗਰਮ ਕਰ ਲਾਂਗੇ, ਠੀਕ ਹੈ। ਤੇ ਤੁਸੀਂ ਰੋਟੀ ਜਿੱਦਾਂ ਬੇਲਦੇ ਉੱਦਾਂ ਹੀ ਬੇਲਣੀ ਹੈ, ਕਿਸੇ ਵੀ ਸ਼ੇਪ 'ਚ ਬੇਲ ਸਕਦੇ ਹੋ ਤੁਸੀਂ, ਠੀਕ ਹੈ। ਤੇ
ਇਹ ਗੋਲ ਘੱਟ, ਭਟੂਰਾ ਜ਼ਿਆਦਾ ਲੱਗਦੀ ਰੋਟੀ।
ਨਾਨ ਹੈ, ਭਟੂਰਾ ਨਹੀਂ ਹੈ।
ਕਿਹੜਾ? ਇਹ ਨਾਨ?
ਹਾਂ।
ਵਿਹਲੇ ਕੰਮ।
ਇੱਧਰ ਉੱਧਰ ਰੱਖੋ ਅੰਦਰ। ਤੇ ਫਿਰ ਉਸ ਤੋਂ ਬਾਅਦ ਤਵੇ ਤੇ ਪਾਵਾਂਗੇ ਪਾਣੀ। ਠੀਕ ਹੈ। ਤੇ ਜਿਹੜੀ ਰੋਟੀ ਵਾਲੀ ਸਾਈਡ ਲਾਣੀ ਹੈ ਨਾ ਤਵੇ ਤੇ, ਉਹ ਵੀ ਥੋੜ੍ਹੀ ਕਰ ਦਾਂਗੇ ਆਪਾਂ ਗਿੱਲੀ। ਲਓ ਜੀ। ਹੁਣ ਇਹਨੂੰ ਸੇਕ ਲਾਂਗੇ ਆਪਾਂ। ਲਓ ਜੀ, ਮੇਰਾ ਹੋਮਮੇਡ ਨਾਨ ਤਿਆਰ ਹੈ।
ਠੀਕ ਹੈ ਜੀ, ਜਿਹੜਾ ਨਾਨ ਹੁੰਦਾ ਉਹ ਇੱਕ ਪਾਸੋਂ ਹੀ ਐਦਾਂ ਹੀ ਪੱਕਦਾ ਤੇ ਇੱਕ ਪਾਸੋਂ ਕੱਚਾ ਰਹਿੰਦਾ। ਠੀਕ ਹੈ, ਤੇ ਇੱਥੇ ਹੁਣ ਲਗਾ ਦਾਂਗੇ ਆਪਾਂ ਬਟਰ। ਲਓ ਜੀ, ਸਾਡਾ ਬਟਰ ਨਾਨ ਤਿਆਰ ਹੈ, ਹੋਮਮੇਡ। ਠੀਕ ਹੈ ਗਾਇਸ, ਇਸੇ ਤਰ੍ਹਾਂ ਆਪਾਂ ਬਾਕੀ ਵੀ ਬਣਾ ਲੈਂਦੇ ਆ। ਹਾਂਜੀ, ਤੇ ਫਾਈਨਲੀ ਰੋਟੀ ਸਬਜ਼ੀ ਸਾਡੀ ਗਈ ਬਣ। ਫਾਈਨਲੀ ਰੋਟੀ ਸਬਜ਼ੀ ਸਾਡੀ ਗਈ ਬਣ ਤੇ ਟਾਈਮ ਦੇਖ ਲਓ, 11 ਲੱਗੇ ਨੇ ਵੱਜਣ ਤੇ ਬਾਊ ਜੀ ਅੱਜ ਟਾਈਮ ਨਾਲ ਹੀ ਆ ਗਏ ਨੇ। ਇੱਕ ਤੇ ਅੱਜ ਵੀਰਵਾਰ ਹੈ ਤੇ ਦੂਜਾ ਅੱਜ ਇਹਨਾਂ ਨੇ ਜਾਣਾ ਕਵਾਲੀਆਂ ਤੇ।
ਜਾਣਾ ਹਲੇ, ਮੈਂ ਕਿਹਾ ਰੋਟੀ ਖਾ ਕੇ ਜਾਣਾ।
ਹਾਂ, ਤਾਂ ਹੀ ਟਾਈਮ ਨਾਲ ਹੀ ਆ ਗਏ ਨੇ। ਤੇ Cheese chilli butter naan. ਹਾਂਜੀ।
ਘੈਂਟ ਬਣਿਆ।
ਪੱਕੀ ਗੱਲ?
ਹੂੰ, ਪੂਰੀ।
Okay, thank you. Tuffy ਨੇ ਵੀ ਖਾਧਾ, ਕੱਚਾ ਪਨੀਰ ਖਾਧਾ ਸੀਗਾ ਇਹਨੇ। ਟਫੀ ਨੇ ਖਾ ਲਈ ਨਾ ਰੋਟੀ? ਟਫੀ ਨੂੰ ਰੋਟੀ ਪਾਤੀ, ਟਫੀ ਨੇ ਖਾ ਲਈ ਹੋਈ ਹੈ। ਤੇ ਹੁਣ ਚਲੋ ਮੈਂ ਵੀ ਖਾ ਲਵਾਂ, ਮੈਂ ਵੀ ਟੇਸਟ ਕਰ ਲਾਂ ਕਿੱਦਾਂ ਦਾ। ਥੋੜਾ ਜਿਹਾ ਪਹਿਲੇ ਟਮਾਟੋ ਕੈਚਅਪ ਘੱਟ ਸੀਗੀ ਤੇ ਉਹ ਫਿਰ ਮੈਂ ਇਹਨਾਂ ਕੋਲ ਮੰਗਵਾ ਕੇ ਪਾਈ ਸੀ ਤੇ ਹੁਣ ਪੂਰੀ ਹੋ ਗਈ ਦੀ ਹੈ। ਹੁਣ ਤੁਸੀਂ ਬਟਰ ਨਾਨ ਦੋ ਖਾਣੇ ਆ? ਮੈਂ ਤੁਹਾਡਾ ਇੱਕ ਬਣਾਇਆ।
ਚਲ ਆਇਆ ਫਿਰ ਆਇਆ।
ਓਕੇ ਓਕੇ, ਚਲੋ ਠੀਕ ਹੈ ਗਾਇਸ। ਨਾਲ ਫੁਲਕੇ ਵੀ ਬਣਾਏ ਨਾ ਮੈਂ ਤੁਹਾਡੇ ਦੋ। ਮੈਨੂੰ ਲੱਗਾ ਸ਼ਾਇਦ ਪਤਾ ਨਹੀਂ ਖਾਓਗੇ ਕਿ ਨਹੀਂ। ਓਕੇ ਯਾਰ, ਆ ਗਈ, ਸ਼ੁਰੂ ਕਰੋ ਤੁਸੀਂ। ਤੇ ਚਲੋ ਠੀਕ ਹੈ ਗਾਇਸ, ਆਪਾਂ ਰੋਟੀ ਪਾਣੀ ਖਾ ਲਈਏ ਤੇ ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਤੇ ਗਾਇਸ ਰੋਟੀ ਪਾਣੀ ਖਾ ਕੇ ਤੇ ਇਹ ਚਲੇ ਗਏ ਨੇ ਕਵਾਲੀਆਂ ਤੇ। ਟਾਈਮ 11:30 ਹੁੰਦੇ ਪਏ ਨੇ ਤੇ ਹੁਣ ਪਤਾ ਨਹੀਂ ਹੈ ਕਿੰਨੇ ਵਜੇ ਆਉਂਦੇ ਨੇ। ਤੇ ਮੈਂ ਲੇਟਣ ਲੱਗੀ ਹਾਂ, ਦੇਖਦੀ ਹਾਂ ਟੀਵੀ ਟੂਵੀ। ਇਹ ਜੇ ਤੇ ਆ ਗਏ ਟਾਈਮ ਨਾਲ ਤੇ ਠੀਕ ਹੈ, ਨਹੀਂ ਤੇ ਕੀ ਪਤਾ ਇਹਨਾਂ ਦੇ ਆਉਣ ਤੋਂ ਪਹਿਲੇ ਮੈਂ ਸੋ ਵੀ ਸਕਦੀ ਹਾਂ, ਕੁਝ ਕਹਿ ਨਹੀਂ ਸਕਦੀ। ਤੇ ਤੁਹਾਡੇ ਕੋਲੋਂ ਲੈਂਦੇ ਹਾਂ ਹੁਣ ਇਜਾਜ਼ਤ ਤੇ ਅੱਜ ਦੇ ਬਲੌਗ ਦੀ ਸਮਾਪਤੀ ਹੁੰਦੀ ਹੈ ਇੱਥੇ। ਹੁਣ ਤੁਹਾਨੂੰ ਕੱਲ੍ਹ ਮਿਲਾਂਗੇ ਫਿਰ ਤੋਂ ਇੱਕ ਨਵੇਂ ਬਲੌਗ ਦੇ ਵਿੱਚ ਤੇ ਬਣੇ ਰਹੋ ਤੁਸੀਂ ਮੇਰੇ ਚੈਨਲ ਦੇ ਨਾਲ। ਅੱਜ ਲਈ ਸਭ ਨੂੰ bye bye, good night, Radhe Radhe. Tafu bye bye, Tafu bye bye ਕਰ ਦੋ ਸਬਕੋ। Tata, bye bye, good night, bye bye, good night. ਹੈ ਨਾ, ਮੈਂ ਤੇ ਟਫੂ ਹੁਣ ਕਰਾਂਗੇ ਵੇਟ ਇਹਨਾਂ ਦੀ ਤੇ ਦੇਖੋ ਕਦੋਂ ਆਉਂਦੇ ਨੇ, ਹਨਾ ਟਫੂ? ਬਾਏ ਬਾਏ ਕਰ ਦੋ ਸਬਕੋ।